ਅੱਜ ਪੂਰੀ ਦੁਨੀਆ ਦੇ ਵਿਚਕਾਰ ਸਿੱਖ ਸਿਧਾਂਤਾਂ ਦੇ ਕਰਕੇ ਸਿੱਖਾਂ ਦਾ ਨਾਮ ਹੈਗਾ ਸੇਵਾ ਦੇ ਵਿਚਕਾਰ। ਉਹੋ ਜਿਹੇ ਸਿੱਖ ਹੋਰ ਪੈਦਾ ਹੋਣ ਕਿ ਨਾਮ ਹੋਰ ਵੱਡਾ ਹੋਵੇ।
ਗ੍ਰੰਥੀ ਸਿੰਘਾਂ ਦੀ ਹਾਲਤ ਬੜੀ ਤਰਸਯੋਗ ਆ, ਕਿਤੇ ਨਾ ਕਿਤੇ ਉਹਨਾਂ ਦੀਆਂ ਤਨਖਾਹਾਂ ਬੜੀਆਂ ਘੱਟ ਹੁੰਦੀਆਂ ਨੇ। ਗੁਰਦਾਸਪੁਰ ਇਲਾਕਾ ਲਾ ਲਓ, ਅੰਮ੍ਰਿਤਸਰ ਦੇ ਕਈ ਇਲਾਕੇ ਲਾ ਲਓ, ਸਰਹੱਦੀ ਇਲਾਕੇ, ਬੜੇ ਸਿਖਰਾਂ ਤੇ ਧਰਮ ਪਰਿਵਰਤਨ ਹੋ ਰਿਹਾ।
ਸਾਡੇ ਪਿੰਡ ਦੇ ਗੁਰਦੁਆਰੇ ਦੇ ਗ੍ਰੰਥੀ ਸਿੰਘ ਨੂੰ ਅਸੀਂ ਕੀ ਉਹ ਉਸ ਲੈਵਲ ਤੇ ਦੇਖ ਪਾ ਰਹੇ ਹਾਂ ਉਸ ਨਜ਼ਰੀਏ ਦੇ ਨਾਲ? ਅਸੀਂ ਉਹਨੂੰ ਦੇਖਦੇ ਹਾਂ, ਉਹ ਸਵੇਰ ਤੋਂ ਲੈ ਕੇ ਪਹਿਲਾਂ ਆਪਣੀ ਜੌਬ ਸ਼ੁਰੂ ਕਰਦਾ ਸਵੇਰੇ ਅੰਮ੍ਰਿਤ ਵੇਲੇ 4 ਵਜੇ, ਫਿਰ ਉਹ ਚੌਂਕੀਦਾਰੀ ਵੀ ਦੇਖਦਾ ਵੀ ਗੁਰਦੁਆਰੇ ਕੋਈ ਆ ਨਾ ਜਾਵੇ, ਕੋਈ ਇਹ ਨਾ ਹੋ ਜਾਵੇ, ਫਿਰ ਉਹ ਆਪਣੇ ਬੱਚਿਆਂ ਨੂੰ ਵੀ ਪਾਲਦਾ ਤੇ ਤਨਖਾਹ ਕਿੰਨੀ ਹੁੰਦੀ ਹੈ? 3000, 4000, 5000, 2000 ਦਾ ਤਾਂ ਮਹੀਨੇ ਦਾ ਦੁੱਧ ਆਉਂਦਾ। ਸਾਡੀ ਲਾਈਫ ਹੀ ਨਹੀਂ ਚੱਲ ਸਕਦੀ ਕਿਸੇ ਗ੍ਰੰਥੀ ਸਿੰਘ ਦੇ ਬਿਨਾਂ, ਕਿਸੇ ਪਾਠੀ ਸਿੰਘ ਦੇ ਬਿਨਾਂ, ਅਰਦਾਸ ਦੇ ਬਿਨਾਂ। ਸਾਡੇ ਰੀਤੀ ਰਿਵਾਜ ਹੀ ਨਹੀਂ ਚੱਲ ਸਕਦੇ। ਕਿ ਅਸੀਂ ਆਪਣੇ ਇੰਸਟੀਚਿਊਟਸ, ਯੂਨੀਵਰਸਿਟੀਜ਼, ਸਕੂਲਸ, ਹਸਪੀਟਲਸ, ਸਾਡੇ ਸਾਰੇ ਕਾਉਂਸਲਿੰਗ ਸੈਂਟਰ ਸਾਡੇ ਹੋਣੇ ਚਾਹੀਦੇ ਨੇ ਪਿੰਡਾਂ ਪਿੰਡਾਂ 'ਚ।
ਫੰਡਾਂ ਨੂੰ ਲੈ ਕੇ ਕਈ ਵਾਰ ਸਵਾਲ ਵੀ ਉੱਠਦੇ ਨੇ, ਪਾਰਦਰਸ਼ਤਾ ਕਿਸ ਤਰੀਕੇ ਦੀ ਹੋਏਗੀ?
ਸਾਡਾ ਜਿਹੜਾ ਪੜੋਸੀ ਹੈ, ਉਹਦੇ ਘਰ ਦੇ ਵਿੱਚ ਘਰ ਫੈਮਿਲੀ ਦੇ ਹਾਲਾਤ ਇੱਦਾਂ ਹੈ ਕਿ ਉਹਨਾਂ ਨੂੰ ਮਹੀਨੇ ਦਾ ਰਾਸ਼ਨ ਪਾਉਣਾ ਵੀ ਔਖਾ ਹੋ ਰਿਹਾ, ਤੇ ਮੈਂ ਆਪਣੇ ਘਰੋਂ ਦੀ ਨਿਕਲਾਂ ਰੋਜ਼ ਗੱਡੀ 'ਚ ਬੈਠ ਕੇ ਤੇ ਬਾਹਰ ਜਾ ਕੇ ਗੁਰਦੁਆਰੇ ਦੇ ਬਾਹਰ ਜਿਹੜੇ ਬੰਦੇ ਬੈਠੇ ਆ ਤੇ ਉਹਨਾਂ ਨੂੰ ਪੈਸੇ ਵੀ ਵੰਡਾਂ ਤੇ ਉਹਨਾਂ ਨੂੰ ਲੰਗਰ ਵੀ ਛਕਾਵਾਂ। ਤੇ ਇਹ ਉਹੀ ਸੇਮ ਕਨਸੈਪਟ ਹੈ ਕਿ ਸਾਨੂੰ ਉਹ ਕਿਉਂ ਨਹੀਂ ਨਜ਼ਰ ਆ ਰਹੇ।
ਸਮਾਜ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਆਪਣੇ ਤਰੀਕੇ ਦੇ ਨਾਲ ਕੰਮ ਕਰ ਰਹੀਆਂ ਨੇ। ਗਲੋਬਲ ਸਿੱਖਸ ਨਵਾਂ ਕਨਸੈਪਟ ਲੈ ਕੇ ਆਇਆ, ਤਾਂ ਦੁਬਈ ਚੈਪਟਰ ਲਾਂਚਿੰਗ ਦੇ ਦੌਰਾਨ ਉਹਨਾਂ ਦੇ ਫਾਊਂਡਰ ਤੇ ਸੀਈਓ ਅਮਰਪ੍ਰੀਤ ਸਿੰਘ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਮੈਂ ਇੱਕ ਗੱਲ ਕਹਿ ਦਾਂ, ਕੋਈ ਨਵਾਂ ਕਨਸੈਪਟ ਨਹੀਂ ਲੈ ਕੇ ਆਏ ਅਸੀਂ, ਸਿਰਫ ਸੇਵਾ ਹੀ ਸਾਡਾ ਮਕਸਦ ਹੈ। ਬਸ ਤਰੀਕਾ ਇੱਕ ਹੁੰਦਾ ਕਿ ਤੁਹਾਡਾ ਪ੍ਰੋਜੈਕਟ ਕੁਝ ਡਿਫਰੈਂਟ ਹੋ ਸਕਦਾ, ਪਰ ਮੈਂ ਮਾਫੀ ਚਾਹੁੰਦਾ ਕਿ ਕੋਈ ਨਵਾਂ ਕਨਸੈਪਟ ਲੈ ਕੇ ਅਸੀਂ ਇੱਥੇ ਸੁਸਾਇਟੀ ਦੇ ਸਾਹਮਣੇ ਨਹੀਂ ਬੈਠੇ। ਸੇਵਾਦਾਰ ਹਾਂ, ਸੇਵਾਦਾਰ ਬਣ ਕੇ ਹੀ ਸੇਵਾ ਕਰਨਾ ਚਾਹੁੰਦੇ ਹਾਂ।
ਕਿਸ ਤਰੀਕੇ ਦਾ ਰਹੇਗਾ, ਏਜੰਡਾ ਹੈ ਕੀ ਹੈ?
ਦੇਖੋ, ਏਜੰਡਾ ਸਿਰਫ ਇੰਨਾ ਕੁ ਹੈ ਕਿ ਅਸੀਂ ਹਮੇਸ਼ਾ ਗੱਲ ਕਰਦੇ ਹਾਂ ਸੇਵਾ ਦੀ। ਜਦੋਂ ਸੇਵਾ ਦੀ ਗੱਲ ਆਉਂਦੀ ਹੈ ਤਾਂ ਸਾਨੂੰ ਇਹ ਦਿਖਾਇਆ ਜਾਂਦਾ ਹੈ ਜਾਂ ਆਪਾਂ ਪਰਸੈਪਸ਼ਨ ਮਾਈਂਡ 'ਚ ਇਹ ਬਣਦੀ ਹੈ ਕਿ ਅਸੀਂ ਕਿਸੇ ਨੂੰ ਦੇਣ ਵਾਲੇ ਬਣ ਰਹੇ ਹਾਂ, ਅਸੀਂ ਇੱਕ ਦਾਨ ਦੀ ਨਿਗਾਹ ਦੇ ਨਾਲ ਸੇਵਾ ਜੁੜ ਜਾਂਦਾ।
ਬਿਲਕੁਲ।
ਸੋ ਸਾਡੀ ਕੋਸ਼ਿਸ਼ ਹੈ ਕਿ ਉਹ ਕਨਸੈਪਟ ਨੂੰ ਦੂਰ ਕੀਤਾ ਜਾਵੇ। ਅਸੀਂ ਸਕਿੱਲ ਦੇ ਉੱਤੇ ਕੰਮ ਕਰ ਰਹੇ ਹਾਂ, ਐਜੂਕੇਸ਼ਨ ਦੇ ਉੱਤੇ ਕੰਮ ਕਰ ਰਹੇ ਹਾਂ, ਐਮਪਾਵਰਮੈਂਟ ਦੇ ਉੱਤੇ ਕੰਮ ਕਰ ਰਹੇ ਹਾਂ, ਇੰਪਲੋਇਮੈਂਟ ਦੇ ਉੱਤੇ ਕੰਮ ਕਰ ਰਹੇ ਹਾਂ ਕਿ ਤਾਂ ਜੋ ਕਿਸੇ ਨੂੰ ਇਸ ਲਾਇਕ ਬਣਾਇਆ ਜਾਵੇ ਕਿ ਉਹ ਕਿਸੇ ਦੇ ਡਿਪੈਂਡੈਂਟ ਨਾ ਰਵੇ, ਉਹਨੂੰ ਇਹ ਨਾ ਆਸ ਰਵੇ ਕਿ ਉਹ ਕਿਸੇ ਤੋਂ ਕੋਈ ਉਹਨੂੰ ਦੇਣ ਆਏਗਾ ਜਾਂ ਉਹ ਕਿਸੇ ਤੋਂ ਮੰਗੇਗਾ ਤਾਂ ਉਸ ਦਾ ਅੱਗੇ ਫਾਇਦਾ ਹੋਏਗਾ ਜਾਂ ਤਾਂ ਉਹ ਪੜ੍ਹ ਪਾਏਗਾ।
ਜੀ। ਜੀ।
ਸੋ ਸਾਡੀ ਕੋਸ਼ਿਸ਼ ਹੈ ਕਿ ਜੇ ਜੋ ਵੀ ਪ੍ਰੋਜੈਕਟਸ ਅਸੀਂ ਹੁਣ ਤੱਕ ਕੀਤੇ ਨੇ, ਉਹ ਸਾਰੇ ਪ੍ਰੋਜੈਕਟਸ ਨੂੰ ਇਸ ਤਰੀਕੇ ਦੇ ਨਾਲ ਡਿਜ਼ਾਈਨ ਕੀਤਾ ਜਾਵੇ ਕਿ ਉੱਥੇ ਉਹਨਾਂ ਨੂੰ ਅਪਲਿਫਟਮੈਂਟ ਦਾ ਫੀਲਿੰਗ ਆਵੇ, ਇਹ ਨਾ ਫੀਲਿੰਗ ਆਵੇ ਕਿ ਕੋਈ ਉਹਨਾਂ ਨੂੰ ਦੇਣ ਆਇਆ ਤੇ ਉਹ ਪ੍ਰਸ਼ਾਦ ਲੈ ਰਹੇ ਨੇ ਤੇ ਉਹ ਡਿਪੈਂਡੈਂਟ ਨਾ ਰਹੇ।
ਦੁਬਈ ਚੈਪਟਰ ਲਾਂਚ ਕੀਤਾ, ਦੁਬਈ ਚੈਪਟਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਕੰਮ ਕਰੋਗੇ?
ਦੇਖੋ, ਅਸੀਂ ਇੱਥੇ ਸਾਡੇ ਆਉਣ ਦਾ ਮਕਸਦ ਇਹ ਸੀ ਕਿ ਗਲੋਬਲ ਸਿੱਖਸ UAE chapter launch ਕੀਤਾ ਗਿਆ ਔਰ UAE chapter ਦੇ ਵਿਚਕਾਰ ਪਿਛਲੇ ਕਾਫੀ ਸਾਲਾਂ ਤੋਂ ਸਾਡੀ ਐਫੀਲੀਏਸ਼ਨਸ ਨੇ ਗਲੋਬਲੀ, ਸਾਰੀਆਂ ਕੰਟਰੀਜ਼ ਦੇ ਵਿਚਕਾਰ ਸਾਡੇ ਨੈਟਵਰਕ ਹੈਗਾ। ਤੇ ਸਟਾਰਟ ਅਸੀਂ UAE chapter launch ਤੋਂ ਕੀਤਾ ਕਿ ਇੱਥੇ ਦੀ ਟੀਮ, ਕਿਉਂਕਿ ਇੱਥੇ ਬਹੁਤ ਕਮਿਊਨਿਟੀ ਇਹੋ ਜਿਹੀ ਹੈ ਕਿ ਜਿਹੜੀ ਸਿਰਫ ਵਰਕ ਫੋਰਸ ਦੇ ਲਈ ਯੂਜ਼ ਕੀਤੀ ਜਾਂਦੀ ਹੈ। ਲੇਬਰ ਕੈਟਾਗਰੀ ਦੇ ਵਿੱਚੋਂ ਸਾਊਥ ਏਸ਼ੀਆ ਤੋਂ ਬਹੁਤ ਲੋਕ ਆ ਕੇ, ਇੰਡੀਆ ਤੋਂ, ਬੰਗਲਾਦੇਸ਼ ਤੋਂ, ਇੱਧਰੋਂ ਦੀ ਸਾਰੇ ਸ਼੍ਰੀਲੰਕਾ ਤੋਂ, ਕੰਟਰੀਜ਼ ਤੋਂ ਬੰਦੇ ਆ ਕੇ ਕੰਮ ਕਰਦੇ ਨੇ, ਬਟ ਉਹਨਾਂ ਨੂੰ ਉਹਨਾਂ ਦੇ ਰਾਈਟਸ ਹੀ ਨਹੀਂ ਪਤਾ ਹੁੰਦਾ, ਅਵੇਅਰਨੈਸ ਹੀ ਨਹੀਂ ਹੈਗੀ। ਬਾਅਦ 'ਚ ਫਿਰ ਉਹ ਇੱਥੇ ਕਦੇ ਇਲੀਗਲ ਹੋ ਗਏ, ਕਦੇ ਕੋਈ ਫਸ ਗਿਆ, ਕਦੇ ਕੋਈ ਜੇਲ੍ਹ ਹੋ ਗਈ। ਸੋ ਉਸ ਤਰ੍ਹਾਂ ਦੇ ਜਿਹੜੇ ਚੈਲੰਜਸ ਨੇ, ਲਾਈਕ ਹਿਊਮਨ ਟ੍ਰੈਫਿਕਿੰਗ ਹੋ ਗਈ, ਵੀਜ਼ਾਸ ਦੀ ਪ੍ਰੋਬਲਮਸ ਹੋ ਗਈਆਂ, ਜਾਂ ਇਹੀ ਨਹੀਂ ਪਤਾ ਲੱਗਦਾ ਕਿ ਜਦੋਂ ਉਹਨਾਂ ਨੇ ਇੱਥੇ ਇੰਡੀਆ ਤੋਂ ਇੱਥੇ ਆਉਣਾ ਹੈ, ਉਹ ਕੰਪਨੀ ਵੈਲਿਡ ਹੈ ਜਾਂ ਨਹੀਂ ਹੈ, ਪੇਪਰ ਵਰਕ ਉਸਦਾ ਜੈਨੂਇਨ ਹੈ ਜਾਂ ਨਹੀਂ ਹੈ। ਸੋ ਉਹ ਗਵਰਨਮੈਂਟ ਦੇ ਨਾਲ ਮਿਲ ਕੇ, UAE government ਦੇ ਨਾਲ ਮਿਲ ਕੇ ਸਾਡਾ ਪਲਾਨ ਹੈ ਕਿ ਆਲਰੇਡੀ ਅਸੀਂ ਕਾਫੀ ਕੇਸਿਸ ਕਰ ਚੁੱਕੇ ਹਾਂ UAE ਦੇ ਵਿਚਕਾਰ, ਉਸ ਨੂੰ ਐਕਸਪੈਂਡ ਕਰੀਏ, ਉਹ ਹੋਰ ਲੋਕਾਂ ਤੱਕ ਪਹੁੰਚਾਈਏ। ਸੋ ਇਸ ਕਰਕੇ ਅਸੀਂ UAE chapter ਦੀ ਫਾਰਮਲੀ ਜਿਹੜਾ ਲਾਂਚ ਹੈ ਉਹ ਇੱਕ ਤਰ੍ਹਾਂ ਦਾ ਕੀਤਾ ਔਰ ਇੱਥੇ ਹੈਲਪਲਾਈਨ ਨੰਬਰ ਲਾਂਚ ਕੀਤਾ ਗਿਆ UAE ਦੇ ਵਿਚਕਾਰ ਕਿ ਕੋਈ ਵੀ ਅਗਰ ਕੰਟੈਕਟ ਕਰਨਾ ਚਾਹੁੰਦਾ ਹੈ ਤਾਂ ਇਸ ਤਰੀਕੇ ਨਾਲ ਸਾਨੂੰ ਕੰਟੈਕਟ ਕਰਕੇ ਜਿਸ ਕੈਟਾਗਰੀਜ਼ ਦੇ ਵਿਚਕਾਰ ਸਾਡੀਆਂ ਸੇਵਾਵਾਂ ਅਸੀਂ ਦੱਸੀਆਂ ਨੇ, ਉਸ ਦੇ ਵਿਚਕਾਰ ਜੋ ਵੀ ਸਾਡੇ ਵੱਲੋਂ ਸਹਿਯੋਗ ਹੋ ਸਕੇਗਾ ਅਸੀਂ ਕਰਾਂਗੇ।
ਇੱਕ ਚੀਜ਼ ਹੋਰ ਰਹਿੰਦੀ ਹੈ, ਜਿਹੜੀ ਸੰਸਥਾਵਾਂ ਹੁੰਦੀਆਂ ਨੇ, ਲੋਕਾਂ ਦੇ ਵਿੱਚ ਇਹ ਚੀਜ਼ ਵੀ ਹੁੰਦੀ ਹੈ, ਚਰਚਾ ਹੁੰਦੀ ਹੈ ਕਿ ਆਪਣੇ ਜਿਹੜੇ ਕਮਿਊਨਿਟੀ ਦੇ ਲੋਕ ਨੇ ਉਹ ਭੁੱਖੇ ਮਰ ਰਹੇ ਨੇ ਤੇ ਆਪਾਂ ਬਾਹਰ ਜਾ ਕੇ ਕਰਦੇ ਹਾਂ ਕੁਝ ਹੋਰ ਕਮਿਊਨਿਟੀ ਨੂੰ ਸੇਵਾ ਕਰਦੇ, ਕਿਤੇ ਨਾ ਕਿਤੇ ਉਹ ਚੀਜ਼ ਮਲਾਲ ਹੁੰਦਾ। ਉਹ ਚੀਜ਼ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹੂੰ ਹੂੰ
ਲੋਕਾਂ ਦੇ ਵਿੱਚ ਸਵਾਲ ਹੁੰਦਾ ਹੈ।
ਦੇਖੋ, ਇਹ ਸੁਭਾਵਿਕ ਹੈ ਕਿ ਜਦੋਂ ਅਗਰ ਆਪਾਂ ਇਸ ਨੂੰ ਕੋਰਿਲੇਟ ਇਸ ਤਰੀਕੇ ਨਾਲ ਕਰ ਲਈਏ ਕਿ ਅਸੀਂ ਫਾਈਨੈਂਸ਼ਲੀ ਬਹੁਤ ਸਟਰੋਂਗ ਆ, ਪਰ ਸਾਡਾ ਜਿਹੜਾ ਪੜੋਸੀ ਹੈ ਉਹਦੇ ਘਰ ਦੇ ਵਿੱਚ ਘਰ ਫੈਮਿਲੀ ਦੇ ਹਾਲਾਤ ਇੱਦਾਂ ਹੈ ਕਿ ਉਹਨਾਂ ਨੂੰ ਮਹੀਨੇ ਦਾ ਰਾਸ਼ਨ ਪਾਉਣਾ ਵੀ ਔਖਾ ਹੋ ਰਿਹਾ, ਤੇ ਮੈਂ ਆਪਣੇ ਘਰੋਂ ਦੀ ਨਿਕਲਾਂ ਰੋਜ਼ ਗੱਡੀ 'ਚ ਬੈਠ ਕੇ ਤੇ ਬਾਹਰ ਜਾ ਕੇ ਗੁਰਦੁਆਰੇ ਦੇ ਬਾਹਰ ਜਿਹੜੇ ਬੰਦੇ ਬੈਠੇ ਆ ਤੇ ਉਹਨਾਂ ਨੂੰ ਪੈਸੇ ਵੀ ਵੰਡਾਂ ਤੇ ਉਹਨਾਂ ਨੂੰ ਲੰਗਰ ਵੀ ਛਕਾਵਾਂ, ਤੇ ਇਹ ਉਹੀ ਸੇਮ ਕਨਸੈਪਟ ਹੈ ਕਿ ਸਾਨੂੰ ਉਹ ਕਿਉਂ ਨਹੀਂ ਨਜ਼ਰ ਆ ਰਹੇ।
ਬਿਲਕੁਲ। ਜੀ।
ਤੇ ਸਾਡੀ ਕੋਸ਼ਿਸ਼ ਤੇ ਸਾਡਾ ਹਮੇਸ਼ਾ ਪ੍ਰਾਇਓਰਿਟੀ ਇਹ ਰਹੀ ਹੈ ਕਿ ਅਸੀਂ ਜਿਹੜੀ ਵੀ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਹੈ under the banner of Global Sikhs, ਕਿ ਉਹਦੀ ਪ੍ਰਾਇਓਰਿਟੀ, ਉਹਦੇ ਬੈਨੀਫੀਸ਼ੀਅਰੀਜ਼, ਸਾਡੀ ਕਮਿਊਨਿਟੀ ਦਾ ਜੇ ਕੋਈ ਲੋੜਵੰਦ ਹੈਗਾ ਤਾਂ ਪ੍ਰਾਇਓਰਿਟੀ ਉਹਨੂੰ ਜਾਵੇ, ਤਾਂ ਜੋ ਐਟਲੀਸਟ ਜੇ ਅਸੀਂ ਚਾਹੁੰਦੇ ਹਾਂ ਕਿ ਅੱਜ ਪੂਰੀ ਦੁਨੀਆ ਦੇ ਵਿਚਕਾਰ ਸਿੱਖ ਸਿਧਾਂਤਾਂ ਦੇ ਕਰਕੇ ਸਿੱਖਾਂ ਦਾ ਨਾਮ ਹੈਗਾ ਸੇਵਾ ਦੇ ਵਿਚਕਾਰ, ਤੇ ਉਹੋ ਜਿਹੇ ਸਿੱਖ ਹੋਰ ਪੈਦਾ ਹੋਣ ਕਿ ਨਾਮ ਹੋਰ ਵੱਡਾ ਹੋਵੇ।
ਜੀ। ਬਿਲਕੁਲ।
ਜੇ ਉਹ ਨਾਮ ਤਾਂ ਹੀ ਵੱਡਾ ਹੋਏਗਾ ਕਿ ਜੇ ਸਾਡੇ ਸਿੱਖ ਸਟਰੋਂਗ ਹੋਣਗੇ, ਜੇ ਉਹਨਾਂ ਦੇ ਪੇਟ ਰੱਜੇ ਹੋਣਗੇ, ਉਹਨਾਂ ਦੇ ਘਰੇ ਇੰਪਲੋਇਮੈਂਟ ਹੋਏਗੀ, ਉਹਨਾਂ ਦੇ ਘਰੇ ਐਜੂਕੇਸ਼ਨ ਹੋਏਗੀ।
ਹੂੰ ਹੂੰ ਜੀ।
ਅਗਰ ਉਹੀ ਨਹੀਂ ਹੋਏਗੀ ਤੇ ਅਸੀਂ ਉਸ ਸਿਧਾਂਤ ਤੋਂ ਵੀ ਦੂਰ ਰਹਿ ਜਾਵਾਂਗੇ। ਤਾਂ ਗਲੋਬਲੀ ਜਿਹੜੀ ਅਸੀਂ ਕਹਿ ਰਹੇ ਹਾਂ ਕਿ ਗਲੋਬਲ ਲੈਵਲ ਤੇ ਸਿੱਖਾਂ ਦਾ ਨਾਮ ਹੈ ਸੇਵਾ ਕਰਕੇ ਜਾਂ ਦਸਤਾਰ ਕਰਕੇ, ਤੇ ਫਿਰ ਉਹ ਵੀ ਨਾਮ ਕਿਤੇ ਨਾ ਕਿਤੇ ਨਾ ਲੂਜ਼ ਹੁੰਦਾ ਜਾਏਗਾ।
ਬਿਲਕੁਲ। ਹੂੰ
ਸੋ ਇਸ ਕਰਕੇ ਸਾਨੂੰ ਤਾਂ ਲੋੜ ਹੈ ਆਪਣੇ ਬੰਦਿਆਂ ਨੂੰ ਸਾਂਭਣ ਦੀ। ਸੋ ਸਾਡੀ ਪ੍ਰਾਇਓਰਿਟੀ ਇਹੀ ਹੈ, ਸਾਡੀ ਕੋਸ਼ਿਸ਼ ਵੀ ਇਹੀ ਹੈ, ਅਸੀਂ ਕਰ ਵੀ ਇਹੀ ਰਹੇ ਹਾਂ ਕਿ ਪ੍ਰਾਇਓਰਿਟੀ ਉਹ ਪਰਿਵਾਰਾਂ ਨੂੰ ਦਿੱਤੀ ਜਾਵੇ।
ਜੀ। ਗ੍ਰੰਥੀ ਸਿੰਘਾਂ ਦੀ ਹਾਲਤ ਬੜੀ ਤਰਸਯੋਗ ਆ। ਉਹ ਵੀ ਆਪਣੇ ਬੱਚਿਆਂ ਨੂੰ ਚਾਹੁੰਦੇ ਨੇ ਕਿ ਸਾਡੇ ਬੱਚੇ ਵੀ CBSE ਸਕੂਲਾਂ 'ਚ ਪੜ੍ਹਨ, ਸਾਡੇ ਬੱਚੇ ਵੀ IPS ਬਣਨ, ਸਾਡੇ ਬੱਚੇ ਵੀ ਟੌਪ ਦੇ ਅਫਸਰ ਬਣਨ, ਪਰ ਕਿਤੇ ਨਾ ਕਿਤੇ ਉਹਨਾਂ ਦੀਆਂ ਤਨਖਾਹਾਂ ਬੜੀਆਂ ਘੱਟ ਹੁੰਦੀਆਂ ਨੇ, ਉਹ ਸਤਿਕਾਰ ਨਹੀਂ ਮਿਲਦਾ। ਫਿਰ ਕਈ ਵਾਰ ਇਹ ਵੀ ਹੁੰਦਾ ਕਿ ਜਿਹੜੀ ਅਗਲੀ ਪੀੜ੍ਹੀ, ਅਗਲੇ ਬੱਚੇ ਨੇ ਉਹਨਾਂ ਦੇ, ਗ੍ਰੰਥੀ ਸਿੰਘ ਵੀ ਨਹੀਂ ਬਣ ਪਾਉਂਦੇ, ਜਾਂ ਫਿਰ ਗੁਰਦਾਸਪੁਰ ਇਲਾਕਾ ਲਾ ਲਓ, ਅੰਮ੍ਰਿਤਸਰ ਦੇ ਕਈ ਇਲਾਕੇ ਲਾ ਲਓ, ਸਰਹੱਦੀ ਇਲਾਕੇ, ਬੜੇ ਸਿਖਰਾਂ ਤੇ ਧਰਮ ਪਰਿਵਰਤਨ ਹੋ ਰਿਹਾ।
ਦੇਖੋ, ਹੈ ਹੀ ਹੈ, ਗ੍ਰੰਥੀ ਸਿੰਘ ਦੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਸਾਡੇ ਦਿਮਾਗ 'ਚ ਸਭ ਤੋਂ ਪਹਿਲਾਂ ਆਉਂਦਾ ਕਿ ਬਾਬਾ ਬੁੱਢਾ ਜੀ ਦੀ ਗੱਦੀ, ਹੈ ਨਾ, ਤੇ ਕਿੰਨੀ ਮਹਾਨ ਉਹ ਇੱਕ ਡੈਜ਼ਿਗਨੇਸ਼ਨ ਹੈ ਸਾਡੀ ਕਮਿਊਨਿਟੀ ਦੇ ਵਿਚਕਾਰ।
ਹੂੰ ਜੀ।
ਬਟ ਜਦੋਂ ਅਸੀਂ ਨਾਲ ਕੋਰਿਲੇਟ ਕਰਕੇ ਦੇਖੀਏ ਕਿ ਸਾਡੇ ਪਿੰਡ ਦੇ ਗੁਰਦੁਆਰੇ ਦੇ ਗ੍ਰੰਥੀ ਸਿੰਘ ਨੂੰ ਅਸੀਂ ਕੀ ਉਹ ਉਸ ਲੈਵਲ 'ਤੇ ਦੇਖ ਪਾ ਰਹੇ ਹਾਂ ਉਸ ਨਜ਼ਰੀਏ ਦੇ ਨਾਲ?
ਹੂੰ
ਸਾਰੀ ਚੀਜ਼ਾਂ ਛੱਡ ਦਿਓ, ਫਾਈਨੈਂਸ਼ਲੀ, ਐਜੂਕੇਸ਼ਨ ਉਹਨਾਂ ਦੇ ਪਰਿਵਾਰ ਦੀ, ਉਹਨਾਂ ਨੂੰ ਹੋਰ ਕੀ ਚੈਲੰਜਸ ਨੇ, ਬਟ ਮੈਂ ਇਹ ਕਹਿਣਾ ਕਿ ਸਾਡਾ ਮਾਈਂਡ ਸੈਟ ਉਹ ਹੈਗਾ ਕਿ ਅਸੀਂ ਉਸ ਰਿਸਪੈਕਟ ਦੇ ਨਾਲ ਦੇਖ ਪਾ ਰਹੇ ਹਾਂ ਬਾਬਾ ਬੁੱਢਾ ਜੀ ਦੀ ਗੱਦੀ ਵਾਲੀ ਨਾਲ?
ਹੂੰ ਹੂੰ ਜੀ।
ਨਹੀਂ ਦੇਖ ਪਾ ਰਹੇ। ਮੈਂ ਆਪਣੇ ਤੋਂ ਹੀ ਕਹਿੰਦਾ, ਅਸੀਂ ਉਹਨੂੰ ਦੇਖਦੇ ਹਾਂ, ਉਹ ਸਵੇਰ ਤੋਂ ਲੈ ਕੇ ਪਹਿਲਾਂ ਆਪਣੀ ਜੌਬ ਸ਼ੁਰੂ ਕਰਦਾ ਸਵੇਰੇ ਅੰਮ੍ਰਿਤ ਵੇਲੇ 4 ਵਜੇ, ਫਿਰ ਉਹ ਚੌਂਕੀਦਾਰ ਵੀ ਦੇਖਦਾ ਵੀ ਗੁਰਦੁਆਰੇ ਕੋਈ ਆ ਨਾ ਜਾਵੇ, ਕੋਈ ਇਹ ਨਾ ਹੋ ਜਾਵੇ, ਫਿਰ ਆਪਣੇ ਬੱਚਿਆਂ ਨੂੰ ਵੀ ਪਾਲਦਾ, ਤੇ ਤਨਖਾਹ ਕਿੰਨੀ ਹੁੰਦੀ ਹੈ?
ਨਹੀਂ ਬਿਲਕੁਲ। ਹੂੰ ਹੂੰ
3000, 4000, 5000, ਤੇ 2000 ਦਾ ਤਾਂ ਮਹੀਨੇ ਦਾ ਦੁੱਧ ਆਉਂਦਾ।
ਬਿਲਕੁਲ। ਹੂੰ
ਸੋ ਸਭ ਤੋਂ ਪਹਿਲਾਂ ਇਹ ਜਿਹੜੀ ਰੋਜ਼ਮਰਾ ਦੇ ਜਿਹੜੇ ਚੈਲੰਜਸ ਨੇ ਉਹਨਾਂ ਦੇ, ਉਹ ਇੱਕ ਸੈਕੰਡਰੀ ਹੈ। ਕੋਈ ਕਹੇਗਾ ਵੀਡੀਓ ਦੇਖ ਕੇ ਕਿ ਅਸੀਂ ਸਪੋਰਟ ਕਰਨਾ ਚਾਹੁੰਦੇ ਹਾਂ, ਮੈਂ ਕਹਿੰਦਾ ਸਪੋਰਟ ਇੱਕ ਸੈਕਿੰਡ ਸਟੈਪ ਹੈ, ਫਸਟ ਸਟੈਪ ਤਾਂ ਅਸੈਪਟੈਂਸ ਹੈ ਕਿ ਅਸੀਂ ਅਸੈਪਟ ਕਰ ਪਾ ਰਹੇ ਹਾਂ ਕਿ ਉਹ ਕਿਸ ਡੈਜ਼ਿਗਨੇਸ਼ਨ ਤੇ ਬੈਠੇ ਨੇ, ਉਹ ਰਿਸਪੈਕਟ ਦੇ ਪਾ ਰਹੇ ਉਹਨਾਂ ਨੂੰ ਉਸ ਡੈਜ਼ਿਗਨੇਸ਼ਨ ਵਾਲੀ।
ਬਿਲਕੁਲ। ਹੂੰ
ਸੋ ਸਾਨੂੰ ਸਭ ਤੋਂ ਪਹਿਲਾਂ ਉਸ ਚੀਜ਼ ਦੀ ਲੋੜ ਹੈ ਕਿ ਉਹ ਮਾਈਂਡਸੈਟ ਕ੍ਰੀਏਟ ਕੀਤਾ ਜਾਵੇ ਅਵੇਅਰਨੈਸ ਕਰਕੇ, ਔਰ ਉਸ ਦੇ ਨਾਲ ਨਾਲ ਉਹਨਾਂ ਦੇ ਜਿਹੜੇ ਚੈਲੰਜਸ ਨੇ ਉਹ ਸਾਰਿਆਂ ਨੂੰ ਮਿਲ ਕੇ ਸਾਡੀ ਕਮਿਊਨਿਟੀ ਦੀ ਡਿਊਟੀ ਬਣਦੀ ਹੈ ਕਿ ਜਿਨ੍ਹਾਂ ਦੇ ਬਿਨਾਂ ਸਾਡਾ ਇਹ ਸਿਸਟਮ, ਸਾਡਾ ਇਹ ਸਾਰਾ, ਸਾਡੀ ਲਾਈਫ ਹੀ ਨਹੀਂ ਚੱਲ ਸਕਦੀ ਕਿਸੇ ਗ੍ਰੰਥੀ ਸਿੰਘ ਦੇ ਬਿਨਾਂ, ਕਿਸੇ ਪਾਠੀ ਸਿੰਘ ਦੇ ਬਿਨਾਂ, ਅਰਦਾਸ ਦੇ ਬਿਨਾਂ।
ਜੀ। ਹੂੰ ਹੂੰ
ਸਾਡੇ ਰੀਤੀ ਰਿਵਾਜ ਹੀ ਨਹੀਂ ਚੱਲ ਸਕਦੇ, ਉਹਨਾਂ ਨੂੰ ਤਾਂ ਐਮਪਾਵਰ ਕਰ ਸਕੀਏ। ਸੋ ਕੋਸ਼ਿਸ਼ ਹੈ, ਜਲਦ ਅਸੀਂ ਤੁਹਾਡੇ ਨਾਲ ਇਹ ਡਿਸਕਸ ਕਰਾਂਗੇ।
ਬਿਲਕੁਲ।
ਫੁੱਲ ਫਲੈਜ ਇੱਕ ਪ੍ਰੋਜੈਕਟ ਤਿਆਰ ਹੋ ਰਿਹਾ, ਸਾਡੀ ਟੀਮ R&D ਕਰ ਰਹੀ ਹੈ ਤੇ ਜਲਦੀ ਇਹ ਪ੍ਰੋਜੈਕਟ ਤੁਹਾਡੇ ਸਨਮੁਖ ਰੱਖਾਂਗੇ ਤੇ ਸੰਗਤ ਨੂੰ ਅਪੀਲ ਕਰਾਂਗੇ ਕਿ ਇਸ ਪ੍ਰੋਜੈਕਟ ਨਾਲ ਜੁੜੋ ਔਰ ਕੋਈ ਵੀ ਇਸ ਦੇ ਵਿੱਚ ਸੁਝਾਅ ਵੀ ਦੇਣਾ ਚਾਹੁੰਦਾ ਤਾਂ ਸਾਡੇ ਨਾਲ ਸੰਪਰਕ ਕਰਕੇ ਦੱਸ ਵੀ ਸਕਦਾ।
ਜੀ। ਬਿਲਕੁਲ। ਇੱਕ ਚੀਜ਼ ਹੋਰ ਹੈ, ਮੁਕਤਸਰ ਦਾ ਜਿਹੜਾ ਇਲਾਕਾ ਹੈ, ਉਸ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਚਾਰ ਚਾਰ ਘਰ ਦੇ ਮੈਂਬਰ ਨੇ ਤਾਂ ਤਿੰਨ ਤਿੰਨ ਬੰਦੇ ਭਿਆਨਕ ਬਿਮਾਰੀਆਂ ਦਾ ਸਾਹਮਣਾ ਕਰ ਰਹੇ ਨੇ। ਉਹ ਵੀ ਉਹ ਚੀਜ਼ ਨਾਲ ਜੂਝ ਰਹੇ ਨੇ, ਉਹ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਨੇ, ਉਹਨਾਂ ਨੂੰ ਖਰਚੇ ਵੀ ਨਹੀਂ ਨਿਕਲ ਰਹੇ।
ਦੇਖੋ, ਗੱਲ ਫਿਰ ਉੱਥੇ ਆ ਜਾਂਦੀ ਹੈ ਕਿ ਹਜੇ ਸ਼ੁਰੂਆਤ ਕੀਤੀ ਹੈ ਇਸ ਆਰਗੇਨਾਈਜੇਸ਼ਨ ਦੀ, ਨੀਂਹ ਰੱਖੀ ਗਈ ਹੈ ਕੁਝ ਸਮੇਂ ਪਹਿਲਾਂ।
ਹਾਂ, ਬਿਲਕੁਲ।
ਸੋ ਜਿਵੇਂ ਜਿਵੇਂ ਰਿਸੋਰਸਿਸ ਸਾਡੇ ਵੱਡੇ ਹੋਣਗੇ ਔਰ ਉਸੇ ਤਰੀਕੇ ਦੇ ਨਾਲ ਜਿਵੇਂ ਜਿਵੇਂ ਸਪੋਰਟ ਮਿਲੇਗੀ ਤਾਂ ਪ੍ਰੋਜੈਕਟਸ ਵੀ ਇਸ ਤਰੀਕੇ ਦੇ ਦੇਖਣ ਨੂੰ ਮਿਲਣਗੇ। ਅਸੀਂ ਤਾਂ ਆਸ ਕਰਦੇ ਹਾਂ ਕਿ ਅਸੀਂ ਇੰਨੇ ਜੋਗੇ ਸੰਗਤ ਸਾਥ ਦੇਵੇ ਕਿ ਅਸੀਂ ਆਪਣੇ ਇੰਸਟੀਟਿਊਟਸ, ਯੂਨੀਵਰਸਿਟੀਜ਼, ਸਕੂਲਸ, ਹਸਪੀਟਲਸ, ਸਾਡੇ ਸਾਰੇ ਕਾਉਂਸਲਿੰਗ ਸੈਂਟਰ ਸਾਡੇ ਹੋਣੇ ਚਾਹੀਦੇ ਨੇ ਪਿੰਡਾਂ ਪਿੰਡਾਂ 'ਚ।
ਜੀ।
ਸੋ ਉਮੀਦ ਹੈ ਜਿਵੇਂ ਜਿਵੇਂ ਸਪੋਰਟ ਮਿਲੇਗੀ ਇਸ ਤਰ੍ਹਾਂ ਦੇ ਪ੍ਰੋਜੈਕਟਸ ਤੁਸੀਂ ਜ਼ਰੂਰ ਦੇਖੋਗੇ ਜੀ।
ਫੰਡਾਂ ਨੂੰ ਲੈ ਕੇ ਕਿਸ ਤਰੀਕੇ ਦਾ ਕੰਮ ਕਰੋਗੇ? ਕਿਉਂਕਿ ਫੰਡਾਂ ਨੂੰ ਲੈ ਕੇ ਕਈ ਵਾਰ ਸਵਾਲ ਵੀ ਉੱਠਦੇ ਨੇ, ਪਾਰਦਰਸ਼ਤਾ ਕਿਸ ਤਰੀਕੇ ਦੀ ਹੋਏਗੀ?
ਦੇਖੋ, ਪਾਰਦਰਸ਼ਤਾ, ਟਰਾਂਸਪੇਰੈਂਸੀ, ਮੈਂ ਪ੍ਰੈਸ ਕਾਨਫਰੰਸ ਵਿੱਚ ਜ਼ਿਕਰ ਕੀਤਾ ਕਿ ਇਕੱਲੀ ਆਪਾਂ ਉਸ ਨੂੰ ਲਿਮਟਿਡ ਰੱਖ ਦਿੰਦੇ ਹਾਂ ਕਿ ਫਾਈਨੈਂਸ ਦੇ ਨਾਲ।
ਹੂੰ
ਸੋ ਫਾਈਨੈਂਸ ਤਾਂ ਇੱਕ ਪਾਰਟ ਹੈ ਹੀ ਹੈ, ਕਿਉਂਕਿ ਜਦੋਂ ਤੁਸੀਂ ਇੱਕ ਰਜਿਸਟਰਡ ਬਾਡੀ ਹੁੰਦੇ ਹੋ ਤਾਂ ਗਵਰਨਮੈਂਟ ਨੂੰ ਤੁਸੀਂ ਆਪਣੇ ਆਡਿਟਸ ਕਰਾਉਣੇ, ਆਡਿਟ ਰਿਪੋਰਟ ਸਬਮਿਟਸ ਕਰਨੀਆਂ, ਬੈਂਕ ਸਟੇਟਮੈਂਟਸ ਦੇਣੀਆਂ, ਉਹ ਇੱਕ ਪਾਰਦਰਸ਼ਤਾ ਹੈ ਹੀ ਹੈ। ਬਟ ਸਾਡੇ ਲਈ ਪਾਰਦਰਸ਼ਤਾ ਗਲੋਬਲ ਸਿੱਖਸ ਦੇ ਲਈ ਮੋਰ ਇੰਪੋਰਟੈਂਟ ਇਸ ਵੇ 'ਚ ਹੈ ਕਿ ਕੋਈ ਵੀ ਪ੍ਰੋਜੈਕਟ ਤੁਸੀਂ ਡਿਲੀਵਰ ਕਰ ਰਹੇ ਹੋ, ਉਹ ਕਿਸ ਢੰਗ ਦੇ ਨਾਲ ਡਿਲੀਵਰ ਕਰ ਰਹੇ ਹੋ, ਕੀ ਸਿਲੈਕਸ਼ਨ ਕ੍ਰਾਈਟੀਰੀਆ ਹੈਗਾ, ਕਿਵੇਂ ਉਸ ਨੂੰ ਸਿਲੈਕਟ ਕੀਤਾ ਜਾਂਦਾ, ਬੈਨੀਫਿਸ਼ਰੀ ਕਿਸੇ ਦਾ ਇਨਫਲੂਐਂਸ ਕਰਕੇ ਤਾਂ ਨਹੀਂ ਬੈਨੀਫਿਸ਼ਰੀ ਹੈਗਾ।
ਹੂੰ ਹੂੰ
ਸੋ ਇਹ ਸਾਰੀ ਚੀਜ਼ਾਂ ਦੇ ਉੱਤੇ ਜੇ ਤੁਸੀਂ ਕਿਸੇ ਨੂੰ ਕੋਈ ਚੀਜ਼ ਪ੍ਰੋਵਾਈਡ ਕੀਤੀ ਹੈ, ਉਹ ਕਿਸ ਤਰੀਕੇ ਦੇ ਨਾਲ ਕੀਤੀ ਗਈ ਆ।
ਜੀ।
ਅਗਰ ਤੁਸੀਂ ਕੋਈ ਮੀਲਸ ਜਾਂ ਫੂਡ ਪ੍ਰੋਵਾਈਡ ਕਰ ਰਹੇ ਹੋ, ਲੱਖ ਬੰਦਿਆਂ ਨੂੰ ਛਕਾ ਤਾ, ਉਹ ਲੱਖ ਬੰਦੇ ਦੀ ਕੈਲਕੂਲੇਸ਼ਨ ਕਿੱਦਾਂ ਆਈ ਜਾਂ ਐਵੇਂ ਹਵਾ 'ਚ ਹੀ ਆ ਗਈ?
ਹੂੰ
ਸੋ ਇਹ ਸਾਰੀ ਚੀਜ਼ਾਂ ਦੇ ਉੱਤੇ ਟਰਾਂਸਪੇਰੈਂਸੀ ਮੈਟਰ ਕਰਦੀ ਹੈ।
ਬਿਲਕੁਲ।
ਸੋ ਗਲੋਬਲ ਸਿੱਖਸ ਉਹੀ ਅਸੀਂ ਐਕਸਪੀਰੀਅੰਸ ਲੈ ਕੇ ਇਸ ਨੂੰ ਰਿਵਾਈਜ਼ਡ ਵਰਜ਼ਨ ਦੇ ਨਾਲ ਸਾਹਮਣੇ ਲੈ ਕੇ ਆ ਰਹੇ ਹਾਂ ਤਾਂ ਜੋ ਹਰ ਇੱਕ ਪੱਖੋਂ ਟਰਾਂਸਪੇਰੈਂਸੀ ਆਰਗੇਨਾਈਜੇਸ਼ਨ 'ਚ ਰਵੇ ਤੇ ਕਿਸੇ ਦੇ ਮਾਈਂਡ 'ਚ ਕੁਐਸਚਨ ਜਦੋਂ ਆਵੇ ਤਾਂ ਉਹਨੂੰ ਪਹਿਲਾਂ ਹੀ ਆਨਸਰਸ ਉਹਦੇ ਵੈਬਸਾਈਟਸ ਤੇ ਮਿਲਣ ਕਿ this is the ਵੇ, ਇਹ ਪਾਲਿਸੀਜ਼ ਨੇ, ਇਹ ਸਟੈਂਡਰਡਸ ਨੇ, ਇਸ ਸਟੈਂਡਰਡਸ ਦੇ ਨਾਲ ਇਹ ਆਰਗੇਨਾਈਜੇਸ਼ਨਸ ਬਿਲਡ ਹੋ ਰਹੀਆਂ, ਤਾਂ ਜੋ ਸਿੱਖਾਂ ਦੀਆਂ ਆਰਗੇਨਾਈਜੇਸ਼ਨਸ, ਫੇਥ ਬੇਸਡ ਆਰਗੇਨਾਈਜੇਸ਼ਨਸ UN ਤੱਕ ਜਾ ਕੇ ਰਿਪਰੈਜ਼ੈਂਟ ਕਰ ਸਕਣ।
ਹੂੰ ਹੂੰ ਦੁਬਈ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਮੁਲਕਾਂ ਦੇ ਵਿੱਚ ਲਾਂਚ ਕਰਨ ਜਾ ਰਹੇ ਹੋ?
ਸੋ ਦੁਬਈ ਤੋਂ ਇਲਾਵਾ ਸਾਡੀ ਹੁਣ ਵਰਕਿੰਗ ਚੱਲ ਰਹੀ ਹੈ, ਪੇਪਰ ਵਰਕ ਚੱਲ ਰਿਹਾ। ਆਉਣ ਵਾਲੇ ਸਮੇਂ ਦੇ ਵਿਚਕਾਰ UK, US, Canada, ਸਾਰੀ ਕੰਟਰੀਜ਼ ਦੇ ਵਿਚਕਾਰ ਜਿੱਥੇ ਜਿੱਥੇ ਟੀਮਸ ਹੈਗੀਆਂ ਨੇ ਔਰ ਉੱਥੇ ਉੱਥੇ ਸਾਡੀ ਕੋਸ਼ਿਸ਼ ਹੋਏਗੀ ਕਿ ਪਹਿਲਾਂ ਉਸ ਏਰੀਆ ਦੀ ਅਸੈਸਮੈਂਟ ਕਰਕੇ, ਇਹ ਨਹੀਂ ਕਿ ਇਕੱਲਾ ਲਾਂਚ ਕਰਨਾ। ਅੱਜ UAE ਦੇ ਵਿਚਕਾਰ ਬੈਠੇ ਹਾਂ ਤਾਂ ਅਸੀਂ ਪ੍ਰੋਜੈਕਟਸ ਪਹਿਲਾਂ ਕਰਕੇ ਉਸ ਤੋਂ ਬਾਅਦ ਲਾਂਚਿੰਗ ਕੀਤੀ ਹੈ।
ਬਿਲਕੁਲ। ਹੂੰ
ਸੋ ਇਸੇ ਤਰੀਕੇ ਦੇ ਨਾਲ ਪਹਿਲਾਂ ਉੱਥੇ ਦੇ ਜੋ ਕੋਈ ਪ੍ਰੋਜੈਕਟ ਸਾਨੂੰ ਲੱਗਦਾ ਹੈ ਕਿ ਇੱਥੇ ਲੋੜ ਹੈ ਔਰ ਉਸ ਇਲਾਕੇ ਦੇ ਕਮਿਊਨਿਟੀ, ਉੱਥੇ ਦੇ ਬੰਦੇ, ਉੱਥੇ ਦੀ ਟੀਮ ਸਾਡੀ ਉਨੀ ਕੈਪੇਬਲ ਹੈਗੀ ਹੈ ਕਿ ਉਹ ਡਿਲੀਵਰ ਕਰ ਸਕਦੀ ਹੈ ਜਾਂ ਸਪੋਰਟ ਕਰ ਸਕਦੀ ਹੈ, ਸੋ ਡੈਫੀਨਿਟਲੀ ਅਸੀਂ ਉਹ ਵਾਲੀ ਸਾਰੀ ਕੰਟਰੀਜ਼ ਨੂੰ ਪਿਕ ਕਰਾਂਗੇ ਤੇ ਉੱਥੇ ਲਾਂਚ ਕਰਾਂਗੇ।
ਲੋੜਵੰਦਾਂ ਦੇ ਲਈ ਕਿਸ ਤਰੀਕੇ ਦੀ ਹੋਏਗੀ ਚੋਣ ਪ੍ਰਕਿਰਿਆ, ਕਿਸ ਤਰੀਕੇ ਦੇ ਨਾਲ ਚੁਣੋਗੇ?
ਦੇਖੋ, ਹਰ ਇੱਕ ਪ੍ਰੋਜੈਕਟ ਦਾ ਅਸੀਂ ਇੱਕ ਸਟੈਂਡਰਡ ਕ੍ਰਾਈਟੇਰੀਆ ਬਣਾਇਆ ਹੋਇਆ। ਜਦੋਂ ਕੋਈ ਵੀ ਸਾਡੇ ਤੱਕ ਰੀਚ ਆਊਟ ਕਰਦਾ ਤਾਂ ਸਾਡੀ ਇੱਕ ਟੀਮ ਹੈ ਜਿਹੜੀ ਉਹਨਾਂ ਦੇ ਗਰਾਊਂਡ ਜ਼ੀਰੋ ਤੇ ਜਾ ਕੇ, ਘਰਾਂ 'ਚ ਜਾ ਕੇ ਅਸੈਸਮੈਂਟ ਕਰਦੀ ਹੈ ਔਰ ਅਸੈਸਮੈਂਟ ਕਰਕੇ ਪੂਰਾ ਇੱਕ ਪੇਪਰ ਵਰਕ ਪ੍ਰੋਸੀਜਰ ਹੈ। ਫਿਰ then ਉਸ ਤੋਂ ਬਾਅਦ ਉਹਨਾਂ ਦਾ ਸਿਲੈਕਸ਼ਨ ਕ੍ਰਾਈਟੇਰੀਆ ਆਫਿਸ 'ਚ ਸਟਾਫ ਹੈ ਉਹ ਫੋਲੋ ਕਰਦਾ। ਉਸ ਤੋਂ ਬਾਅਦ ਉਹ ਬੈਨੀਫੀਸ਼ੀਅਰੀ ਤੱਕ ਉਹ ਜਿਹੜੀ ਏਡ ਹੈ ਜਾਂ ਜੋ ਸਪੋਰਟ ਹੈ ਉਹ ਉਹਨਾਂ ਤੱਕ ਪਹੁੰਚਦੀ ਹੈ। ਸੋ ਹਰ ਇੱਕ ਪ੍ਰੋਜੈਕਟਸ ਦਾ ਡਿਫਰੈਂਟ ਇੱਕ ਮੈਜਰਮੈਂਟਸ ਨੇ।
ਆਫਿਸ ਕਿੱਥੇ ਕਿੱਥੇ ਰਹਿਣਗੇ ਸੰਸਥਾ?
ਸਾਡਾ ਵਰਕਿੰਗ ਆਫਿਸ ਜਿਹੜਾ ਹੈਗਾ ਜੀ ਉਹ ਪਟਿਆਲਾ ਦੇ ਵਿੱਚ ਹੈ ਐਂਡ ਦਿੱਲੀ ਦੇ ਵਿਚਕਾਰ ਸਾਡਾ ਰਜਿਸਟਰਡ ਆਫਿਸ ਹੈ। ਸੋ ਹਜੇ ਫਿਲਹਾਲ ਸਾਡੇ ਦੋ ਆਫਿਸਿਸ ਨੇ ਉੱਥੇ ਤੇ ਇੱਕ ਅਸੀਂ ਹੁਣ UAE ਦੇ ਵਿਚਕਾਰ ਜਿਹੜਾ ਲਾਂਚ ਕੀਤਾ ਉਹ ਦੁਬਈ ਦੇ ਵਿੱਚ ਸਾਡਾ ਪਹਿਲਾ ਸੈਟਅਪ ਹੈਗਾ ਜੀ।
ਜਿਸ ਤਰੀਕੇ ਦੀ ਗੱਲ ਚੱਲੀ ਸੀ ਕਿ ਦੁਬਈ ਦੇ ਵਿੱਚ ਵੀ ਕਾਫੀ ਕੁੜੀਆਂ ਛੁਡਾ ਕੇ ਭੇਜੀਆਂ ਨੇ, ਉਹ ਉਸ ਤਰੀਕੇ ਦੀ ਅਵੇਅਰਨੈਸ ਕਿਵੇਂ ਲਿਆਵਾਂਗੇ ਕਿ ਮਾਪੇ ਨੇ ਜਾਂ ਉਹ ਪਰਿਵਾਰ ਨੇ, ਜਿਹੜੇ ਕੁਝ ਕੁ ਲੋਕ ਹੁੰਦੇ ਨੇ ਨਾ ਜਿਹੜੇ ਫਸਾ ਲੈਂਦੇ ਨੇ ਭੋਲੇ ਭਾਲੇ ਲੋਕਾਂ ਨੂੰ, ਪੰਜਾਬੀਆਂ ਨੂੰ, ਹੋਰ ਵੀ ਕਈ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ, ਉਸ ਤਰੀਕੇ ਦੀ ਅਵੇਅਰਨੈਸ ਕਿਸ ਤਰੀਕੇ ਨਾਲ ਕਰੋਗੇ?
ਉਹ ਅਵੇਅਰਨੈਸ ਤਾਂ ਦੇਖੋ ਮੈਨੂੰ ਲੱਗਦਾ ਸੇਵਾ ਤੁਹਾਡੇ ਹਿੱਸੇ ਆਈ ਹੈ ਮੀਡੀਆ ਦੇ, ਕਿ ਜਦ ਤੱਕ ਸੰਗਤ ਨੂੰ ਇਹ ਮੈਸੇਜ ਨਹੀਂ ਪਹੁੰਚਣਾ ਕਿ ਕਦੇ ਰੱਬ ਨਾ ਕਰੇ ਕਿਸੇ ਨੂੰ ਇਹੋ ਚੀਜ਼ ਦੀ ਸਪੋਰਟ ਦੀ ਲੋੜ ਪਵੇ ਜਾਂ ਗਾਈਡੈਂਸ ਦੀ ਲੋੜ ਪਵੇ।
ਬਿਲਕੁਲ
ਕਈ ਵਾਰ ਇਕੱਲੀ ਇਹ ਨਹੀਂ ਕਿ ਮੋਨੀਟਰੀ ਲੋਕੀ ਹੈਲਪ ਭਾਲਦੇ, ਕਈ ਸਿਰਫ ਤੁਹਾਡੀ ਐਡਵਾਈਸ ਚਾਹੁੰਦੇ ਨੇ ਕਿ ਅਸੀਂ ਇੱਥੇ ਫਸ ਗਏ ਹਾਂ, ਅਸੀਂ ਕਿਵੇਂ ਨਿਕਲ ਸਕਦੇ ਹਾਂ, ਜਾਂ ਸਾਡੇ ਕਿਸੇ ਪਿੰਡ ਦੇ ਆਹ ਬੱਚੇ ਦੇ ਨਾਲ ਆਹ ਪ੍ਰੋਬਲਮ ਹੋਈ ਹੈ ਕਿ ਤੁਸੀਂ ਗਾਈਡ ਕਰ ਸਕਦੇ ਹੋ ਕਿ ਕਿਸ ਕੋਲੇ ਜਾ ਕੇ ਕੀ ਚੀਜ਼ ਪੁੱਛੇ, ਉੱਥੇ ਕੋਈ ਲਾਇਰ ਹੈਗਾ ਜਾਂ ਉੱਥੇ ਕੋਈ ਡਾਕਟਰ ਹੈਗਾ, ਕਿਸ ਨਾਲ ਐਡਵਾਈਸ ਲੈਣੀ।
ਬਿਲਕੁਲ।
ਸੋ ਇੱਦਾਂ ਦੇ ਵੀ ਬਹੁਤ ਸਾਡੇ ਕੋਲੇ ਇਨਕੁਆਇਰੀਜ਼ ਆਉਂਦੀਆਂ ਰਹਿੰਦੀਆਂ ਨੇ। ਸੋ ਜਦੋਂ ਇਹ ਮੈਸੇਜ ਲੋਕਾਂ ਤੱਕ ਪਹੁੰਚਣਾ ਹੈ, ਸੰਗਤ ਤੱਕ ਪਹੁੰਚੇਗਾ, ਤਾਂ ਡੈਫੀਨੇਟਲੀ ਮਾਈਂਡ 'ਚ ਰਹਿੰਦਾ ਹੈ ਕਿ ਹਾਂ ਜਦੋਂ ਕੁਛ ਇਹੋ ਜਿਹਾ ਚੀਜ਼ ਹੈਪਨ ਹੁੰਦੀ ਹੈ ਤਾਂ ਉਹ ਜ਼ਰੂਰ ਕੰਟੈਕਟ ਕਰਦੇ ਨੇ ਔਰ ਕਰ ਵੀ ਰਹੇ ਨੇ ਜੀ।
ਅਮਰਪ੍ਰੀਤ ਜੀ, ਚਾਹੇ ਤੁਹਾਡਾ ਤਜਰਬਾ ਬਹੁਤ ਹੋਵੇ, 10 ਸਾਲ ਤੋਂ ਵੱਧ ਦਾ ਤਜਰਬਾ ਹੋਵੇ, ਚੈਲੰਜ ਕਿੰਨੇ ਕੁ ਲੱਗਦੇ ਨੇ ਤੁਹਾਨੂੰ ਵੀ ਇਸ ਸਫ਼ਰ ਦੇ ਵਿੱਚ ਰਹਿਣ ਵਾਲੇ ਨੇ?
ਦੇਖੋ, ਚੈਲੰਜ ਹਰ ਇੱਕ ਸਟੈਪ ਦੇ ਉੱਤੇ ਤੁਹਾਡੇ ਲਈ ਚੈਲੰਜ ਹੈ। ਈਵਨ ਰਜਿਸਟ੍ਰੇਸ਼ਨ ਪ੍ਰੋਸੈਸ ਤੋਂ ਲੈ ਕੇ ਟਰਸਟ ਬੋਰਡ ਦੇ ਬੋਰਡ ਆਫ ਟਰਸਟੀਜ਼ the selection ਕਰਨ ਤੱਕ, ਪ੍ਰੋਜੈਕਟ ਦੀ ਜ਼ਿੰਮੇਵਾਰੀ ਕਿਸੇ ਸੇਵਾਦਾਰ ਨੂੰ ਸੌਂਪਣ ਤੱਕ ਔਰ ਉਸ ਨੂੰ ਡਿਲੀਵਰ ਕਰਨ ਤੱਕ, ਇਹ ਚੈਲੰਜਸ ਦਾ ਹੀ ਸਫ਼ਰ ਹੈ। ਬਟ ਉਹ ਬੈਕ ਆਫ the camera ਸਾਰਾ ਕੁਝ, ਕਿਉਂਕਿ ਹਰ ਇੱਕ ਸਟੈਪ ਦੇ ਉੱਤੇ ਤੁਹਾਡੇ ਲਈ ਚੈਲੰਜ ਤੁਹਾਡੇ ਸਾਹਮਣੇ ਖੜ੍ਹਾ, ਬਟ ਸੰਗਤ ਲੋਕ ਤੁਹਾਡੇ ਤੋਂ ਚੈਲੰਜਸ ਨਹੀਂ ਐਕਸਪੈਕਟ ਕਰਦੇ।
ਜੀ।
ਉਹ ਐਕਸਪੈਕਟ ਕਰਦੇ ਨੇ ਕਿ ਸਾਨੂੰ ਡਿਲੀਵਰੀ ਚਾਹੀਦੀ ਹੈ, ਸਾਨੂੰ ਇਹ ਚਾਹੀਦਾ ਕਿ ਅਗਰ ਅਸੀਂ ਮੁਸੀਬਤ ਵੇਲੇ ਕਿਸੇ ਨੂੰ ਫੋਨ ਕੀਤਾ, ਉਹ ਇਹ ਨਾ ਕਵੇ ਸੌਰੀ ਜੀ ਮੈਂ ਤਾਂ ਫਸਿਆ ਹੋਇਆ ਕਿਤੇ, ਮੇਰੇ ਲਈ ਆਹ ਚੈਲੰਜ ਹੋਇਆ ਪਿਆ।
ਬਿਲਕੁਲ।
ਨਹੀਂ, ਉਹਨਾਂ ਨੂੰ ਇਹ ਚਾਹੀਦਾ ਕਿ ਤੁਹਾਡੇ ਕੋਲੇ ਯੈਸ ਹੈ ਜਾਂ ਨੋ ਹੈ। ਸੋ ਹਮੇਸ਼ਾ ਹੀ ਇਹੀ ਕੋਸ਼ਿਸ਼ ਦੇ ਨਾਲ ਅਸੀਂ ਰਹੇ ਹਾਂ ਕਿ ਚੈਲੰਜਸ ਸਾਡੀ ਟੀਮ ਫੇਸ ਕਰਦੀ ਰਹਿੰਦੀ ਹੈ, ਕਰ ਵੀ ਰਹੀ ਹੈ, ਆਲਵੇਜ਼ ਹੈ ਨਾ। ਕੋਈ ਵੀ ਆਪਣੀ ਲਾਈਫ ਦੇ ਵਿੱਚ ਕਰ ਰਿਹਾ, ਚੈਲੰਜਸ ਤਾਂ ਚੱਲਦੇ ਰਹਿੰਦੇ, ਬਟ the thing is ਕਿ ਤੁਸੀਂ ਇੰਪੈਕਟ ਕੀ ਪਾ ਰਹੇ ਹੋ, ਤੁਸੀਂ ਡਿਲੀਵਰ ਕੀ ਕਰ ਰਹੇ ਹੋ, ਉਹ ਜ਼ਿਆਦਾ ਮੈਟਰ ਕਰਦਾ।
ਬਿਲਕੁਲ।
ਸੋ ਸਾਡੀ ਕੋਸ਼ਿਸ਼ ਤੇ ਸਾਡਾ ਫੋਕਸ ਡਿਲੀਵਰੀ ਦੇ ਉੱਤੇ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਨਵੇਂ ਸਫ਼ਰ ਦੇ ਲਈ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ Rozana Spokesman TV ਤੇ ਜੁੜਨ ਲਈ।